ਮੈਂ ਹੀ ਕਹਿ ਰਿਹਾ, ਅਮੇ ਇਹ ਤੋੜਦੀ ਭਾਈ ਇਹਨਾਂ ਨੇ, ਆਹ ਦੇਖੋ ਇਹਨਾਂ ਕੁੱਟੇ ਪਿੰਡ।
ਉਹ ਇਹਨੇ ਕਿਤੇ ਹੋਰ ਆ ਜਾਊਗੀ, ਜਿਹੜਾ ਨੁਕਸਾਨ ਹੋਇਆ, ਬੰਦਿਆਂ ਸੱਟਾਂ ਲੱਗੀਆਂ, ਉਹਦਾ ਕੌਣ ਜ਼ਿੰਮੇਵਾਰ ਆ?
ਰਿਕਾਰਡਿੰਗ ਦੇਖ ਲਓ।
ਤੂੰ ਲੱਤਾਂ ਬਾਹਾਂ ਤੋੜਤੀਆਂ।
ਅੱਗੇ ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਭਾਜੀ, ਰਿਕਾਰਡਿੰਗ ਦੇਖ ਲਓ। ਮੈਂ ਤੁਹਾਨੂੰ ਸ਼ੋਅ ਕਰਨਾ, ਰਿਕਾਰਡਿੰਗ ਦੇਖ ਲਓ। ਮੈਂ ਬਚਾਅ ਲਈ ਖੜਿਆ, ਮੈਂ ਰੁਕਿਆ ਵੀ ਹੈ, ਬੰਦਾ ਚੱਕਿਆ ਵੀ ਹੈ। ਮੇਰਾ ਵੀ ਐਕਸੀਡੈਂਟ ਹੋਇਆ ਸੀਗਾ, ਲੁਧਿਆਣਾ ਕੇਸ ਹੈ ਵੀ ਮੈਨੂੰ ਕਿਸਨੇ ਚੱਕਿਆ, ਮੈਂ ਜੀ ਉੱਤੇ ਚੱਕਿਆ ਵਕਤੇ ਤੇ ਮੈਨੂੰ ਸਾਦਾ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਖੜਾ।
ਅੱਛਾ, ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਾਣੇ ਹੋਏ।
ਮੌਕੇ ਤੇ police ਆ ਗਈ?
ਮੌਕੇ ਤੇ ਹਾਂਜੀ ਭਾਜੀ, police ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਐਕਸੀਡੈਂਟ ਹੋਇਆ ਕਿੱਥੇ? PHILLAUR ਹੋਇਆ ਬੱਸ ਸਟੈਂਡ ਤੇ। ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾ, ਉਹਦੇ ਨਾਲ ਐਕਟਿਵਾ, ਬਾਈਕ ਸੀ, ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ, ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਮੈਨੂੰ ਮੈਂ
ਡਰਿੰਕ ਕੀਤੀ ਹੋਈ ਆ ਭਾਜੀ? ਕੀਤੀ ਹੋਈ ਭਾਜੀ, ਫੇਸ ਤੋਂ ਪਤਾ ਲੱਗ ਰਿਹਾ।
ਨਹੀਂ ਪੀਤੀ ਭਾਜੀ, ਕੀ ਫੇਸ ਤੋਂ ਪਤਾ ਲੱਗਦਾ ਤੁਹਾਨੂੰ? ਖੂਨ ਟੈਸਟ ਕਰਾ ਲਓ, ਖੂਨ ਟੈਸਟ ਕਰਾ ਲਓ ਭਰਾਵਾ, ਖੂਨ ਟੈਸਟ ਕਰਾ ਲਓ।
ਯਾਰ, ਤੁਹਾਡਾ ਪਤਾ ਲੱਗਦਾ ਪਿਆ, don't test ਕਾਹਦੇ ਕਰਾ ਲਈਏ?
ਨਹੀਂ, ਮੈਂ ਨਹੀਂ ਪੀਤੀ।
ਕਿੰਨੇ ਜਣੇ ਤੁਹਾਡੀ ਗੱਡੀ ਚੋਂ ਦੋ ਵੀਰਾਂ ਨਿਕਲੇ, ਤਿੰਨ ਚਾਰ ਜਣੇ ਫੱਟੜ, ਚਾਰ ਜਣੇ ਪਤਾ ਕਰਤੇ ਮੈਂ ਜੋ ਦੋ ਬੁੜੀਆਂ 'ਚ ਲੱਗੀ ਆ ਭਾਜੀ, ਇੱਕ ਬੰਦੇ 'ਚ ਲੱਗੀ ਆ, ਦੋ ਦੂਜੇ 'ਚ।
तीन बंदे के लगी है भाई, तीन बंदे।
ਤਿੰਨ ਬੰਦੇ। ਮੋਟਰਸਾਈਕਲ ਦੇਖਿਆ ਤੂੰ ਕਿੱਦਾਂ ਵਿੱਚ ਮਾਰਤਾ ਉਹਦੇ ਵਿੱਚ?
ਚੈੱਕ ਕਰ ਲੈਂਦੇ ਭਾਜੀ।
ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ, ਤੂੰ ਚੱਕ ਕੇ ਲਿਆ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ 4 ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ।
ਜੀ।
ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ, ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ PHILLAUR ਲੈ ਆਏ ਸੀਗੇ। ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ ਉਹਦਾ? ਹਰਪ੍ਰੀਤ ਸਿੰਘ। ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ PHILLAUR ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਕੋਈ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਬਾਦ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।
ਮੈਂ ਹੀ ਕਹਿ ਰਿਹਾ, ਅਮੇ ਇਹ ਤੋੜਦੀ ਭਾਈ ਇਹਨਾਂ ਨੇ, ਆਹ ਦੇਖੋ ਇਹਨਾਂ ਕੁੱਟੇ ਪਿੰਡ।
ਉਹ ਇਹਨੇ ਕਿਤੇ ਹੋਰ ਆ ਜਾਊਗੀ, ਜਿਹੜਾ ਨੁਕਸਾਨ ਹੋਇਆ, ਬੰਦਿਆਂ ਸੱਟਾਂ ਲੱਗੀਆਂ, ਉਹਦਾ ਕੌਣ ਜ਼ਿੰਮੇਵਾਰ ਆ?
ਰਿਕਾਰਡਿੰਗ ਦੇਖ ਲਓ।
ਤੂੰ ਲੱਤਾਂ ਬਾਹਾਂ ਤੋੜਤੀਆਂ।
ਭਰਾਵਾ ਬਚਾਇਆ ਬੰਦੇ ਨੂੰ, ਮੈਂ ਮਾਰ ਕੇ ਚੱਲ ਗਿਆ ਅੱਗੇ। ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਭਾਜੀ, ਰਿਕਾਰਡਿੰਗ ਦੇਖ ਲਓ। ਮੈਂ ਤੁਹਾਨੂੰ ਸ਼ੋਅ ਕਰਨਾ, ਰਿਕਾਰਡਿੰਗ ਦੇਖ ਲਓ। ਮੈਂ ਬਚਾ ਲਈ ਖੜਿਆ, ਮੈਂ ਰੁਕਿਆ ਵੀ ਹੈ, ਬੰਦਾ ਚੱਕਿਆ ਵੀ ਹੈ ਮੈਂ। ਮੇਰਾ ਵੀ ਐਕਸੀਡੈਂਟ ਹੋਇਆ ਸੀਗਾ, ਲੁਧਿਆਣਾ ਕੇਸ ਹੈ ਪੀਏ, ਮੈਨੂੰ ਉੱਥੇ ਚੱਕਿਆ, ਮੈਂ ਜੀ ਉੱਥੇ ਚੱਕਿਆ ਵਾਸਤੇ ਤੇ ਮੈਨੂੰ ਸਾਦਾ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਖੜਾ।
ਅੱਛਾ, ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਤੇ ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਾਣੇ ਹੋਏ।
ਮੌਕੇ ਤੇ police ਆ ਗਈ?
ਮੌਕੇ ਤੇ ਹਾਂਜੀ ਭਾਜੀ, police ਆ ਗਈ।
ਬੰਦੇ ਸਾਰੇ ਲੈ ਗਏ ਭਾਜੀ?
ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਐਕਸੀਡੈਂਟ ਹੋਇਆ ਕਿੱਥੇ? PHILLAUR ਹੋਇਆ ਬੱਸ ਸਟੈਂਡ ਤੇ। ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ, ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾ, ਉਹਦੇ ਨਾਲ ਐਕਟਿਵਾ ਬਾਈਕ ਸੀ, ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਮੈਨੂੰ ਮੈਂ
ਤੁਸੀਂ ਡਰਿੰਕ ਕੀਤੀ ਹੋਈ ਆ ਭਾਜੀ?
ਕੀਤੀ ਹੋਈ ਭਾਈ, ਫੇਸ ਤੋਂ ਪਤਾ ਲੱਗ ਰਿਹਾ।
ਨਹੀਂ ਪੀਤੀ ਭਾਜੀ, ਕੀ ਫੇਸ ਤੋਂ ਪਤਾ ਤੁਹਾਨੂੰ? ਖੂਨ ਟੈਸਟ ਕਰਾ ਲਓ, ਖੂਨ ਟੈਸਟ ਕਰਾ ਲਓ ਭਰਾਵਾ, ਖੂਨ ਟੈਸਟ ਕਰਾ ਲਓ।
ਯਾਰ, ਤੁਹਾਡਾ ਪਤਾ ਲੱਗਦਾ ਪਿਆ, don't test ਕਾਹਦੇ ਕਰਾ ਲਈਏ?
ਨਹੀਂ, ਮੈਂ ਨਹੀਂ ਪੀਤੀ।
ਕਿੰਨੇ ਜਣੇ ਮਾਰੀ ਤੂੰ ਗੱਡੀ ਯਾਰ, ਇੰਨਾ ਪਤਾ ਤੈਨੂੰ?
ਤੁਹਾਡੀ ਗੱਡੀ 'ਚੋਂ ਦੋ ਤਿੰਨ ਚਾਰ ਜਣੇ ਫੱਟੜ ਪਤਾ ਦੋ ਬੁੜੀਆਂ 'ਚ ਲੱਗੀ ਆ ਭਾਜੀ, ਇੱਕ ਬੰਦੇ 'ਚ ਲੱਗੀ ਆ, ਦੋ ਦੂਜੇ 'ਚ।
ਚਾਰ ਜਣੇ ਕਰਤੇ ਮੈਂ ਜੋ।
तीन बंदे के लगी है भाई, तीन बंदे।
ਤਿੰਨ ਬੰਦੇ। ਮੋਟਰਸਾਈਕਲ ਦੇਖਿਆ ਤੂੰ ਕਿੱਦਾਂ ਵਿੱਚ ਮਾਰਦਾ ਉਹਦੇ ਵਿੱਚ?
ਚੈੱਕ ਕਰ ਲੈਂਦੇ ਭਾਈ।
ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ, ਤੂੰ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ, ਉਹ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ 4 ਇੰਜਰਡ ਹੋਏ ਜੀ।
ਜੀ।
2 ਲੇਡੀਜ਼ ਆ, 2 ਜੈਂਟਸ ਆ। ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ PHILLAUR ਲੈ ਆਏ ਸੀਗੇ। ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ ਉਹਦਾ? ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ PHILLAUR ਦਾ।
ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਕੋਈ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਪਾਲ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।